ਅਸੀਂ ਇਸ ਸਮੇਂ ਲੇਹ ਦੇ ਵਿੱਚ ਮੌਜੂਦ ਹਾਂ, ਜਿੱਥੇ ਗੁਰਦੁਆਰਾ ਪੱਥਰ ਸਾਹਿਬ ਸੁਸ਼ੋਭਿਤ ਹੈ। ਇਹ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ 1515 ਤੋਂ ਲੈ ਕੇ 1518 ਦੇ ਵਿੱਚ, ਯਾਨੀ ਕਿ 1517 ਦੇ ਵਿੱਚ ਇਸ ਜਗ੍ਹਾ ਦੇ ਉੱਪਰ ਆਏ ਸੀ। ਤੇ ਇੱਥੇ ਪੱਥਰ ਸਾਹਿਬ ਦਾ ਨਾਮ ਇਸ ਲਈ ਪਿਆ ਕਿਉਂਕਿ ਇੱਥੇ ਇੱਕ ਰਾਖਸ਼ ਰਹਿੰਦਾ ਸੀ ਉਸ ਸਮੇਂ, ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਗੁਰੂ ਨਾਨਕ ਦੇਵ ਜੀ ਜਦੋਂ ਇਹ ਯਾਤਰਾਵਾਂ ਕਰ ਰਹੇ ਸੀ ਤਾਂ ਉਰੇ ਪਹੁੰਚੇ, ਤਾਂ ਲੋਕਾਂ ਨੇ ਅਪੀਲ ਕੀਤੀ, ਤਾਂ ਉਹ ਇੱਥੇ ਭਗਤੀ ਕਰਨ ਲੱਗੇ। ਤਾਂ ਉਹ ਰਾਖਸ਼ ਨੂੰ ਵੀ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਕੋਲ ਜ਼ਿਆਦਾ ਇਕੱਠ ਹੋਣ ਲੱਗ ਗਿਆ, ਤਾਂ ਉਹਨਾਂ ਨੇ ਉਹ ਸਾਹਮਣੇ, ਮੈਂ ਚਾਹੂੰਗਾ ਕਿ ਤੁਹਾਨੂੰ ਪਹਾੜੀ ਦਿਖਾਈ ਜਾਵੇ, ਉਹ ਸਾਹਮਣੇ ਪਹਾੜੀ ਦੇ ਉੱਪਰ ਤੁਹਾਨੂੰ ਇੱਕ ਜਿਹੜਾ ਨਿਸ਼ਾਨ ਸਾਹਿਬ ਨਜ਼ਰ ਆ ਰਿਹਾ ਹੈਗਾ। ਉਹ ਜਗ੍ਹਾ ਦੇ ਉੱਪਰੋਂ ਇਤਿਹਾਸ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਜਿਹੜਾ ਪੱਥਰ ਸੀ ਉਸ ਰਾਖਸ਼ ਵੱਲੋਂ ਨੀਚੇ ਫੈਂਕਿਆ ਗਿਆ ਸੀ, ਨੀਚੇ ਜਾਣੀ ਕਿ ਰੋੜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹ ਰੁੜਦਾ ਹੋਇਆ ਪੱਥਰ ਜਿਹੜਾ ਕਿ ਇਹ ਜਗ੍ਹਾ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਇਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਦੇਵ ਜੀ ਨੀਚੇ ਜਾ ਕੇ ਅੱਗੇ, ਕਿਉਂਕਿ ਅੱਗੇ ਜਿਹੜੀ ਵੀਡੀਓਗ੍ਰਾਫੀ ਅਲਾਓ ਨਹੀਂ ਹੈਗੀ, ਤਾਂ ਉਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਦੇਵ ਜੀ ਬੈਠੇ ਸੀ, ਤਾਂ ਪੱਥਰ ਰੁੜਦਾ ਰੁੜਦਾ ਆ ਕੇ ਗੁਰੂ ਨਾਨਕ ਦੇਵ ਜੀ ਦੇ ਬੈਕ ਸਾਈਡ, ਯਾਨੀ ਕਿ ਪਿੱਠ ਦੇ ਉੱਪਰ ਯਾਨੀ ਕਿ ਜਾ ਕੇ ਵੱਜਦਾ ਹੈਗਾ, ਤਾਂ ਉਸ ਦੇ ਨਾਲ ਉਹ ਮੋਮ ਵਾਂਗੂ ਬਣ ਜਾਂਦਾ ਹੈਗਾ। ਤੇ ਜਿਸ ਤੋਂ ਬਾਅਦ ਉੱਥੇ ਨਿਸ਼ਾਨ ਪੈ ਜਾਂਦਾ, ਯਾਨੀ ਕਿ ਓਨਾ ਪੱਥਰ ਹੈ ਜਿਹੜਾ ਉਹ ਡੂੰਘਾ ਹੋ ਜਾਂਦਾ ਹੈਗਾ। ਇਹ ਪੂਰਾ ਇਤਿਹਾਸ ਤੁਸੀਂ ਦੇਖ ਸਕਦੇ ਹੋ ਇੱਥੇ, ਇਹ ਜਿਹੜਾ ਇਹ ਲਿਖਿਆ ਹੋਇਆ ਹੈਗਾ 1515 ਤੋਂ ਲੈ ਕੇ 1518, ਯਾਨੀ ਕਿ 1517 ਦੇ ਵਿੱਚ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਦੇ ਉੱਪਰ ਉਸ ਸਮੇਂ ਜਿਹੜੇ ਇਹ ਆਏ ਸੀ। ਤੇ ਪੂਰਾ ਦਿਨ ਤੋਂ ਬਾਅਦ ਜਦੋਂ ਉਹ ਆਪਣੀ ਸਮਾਧੀ, ਯਾਨੀ ਕਿ ਆਪਣੀ ਪਰਮਾਤਮਾ ਦੀ ਭਗਤੀ 'ਚ ਲੀਨ ਸੀ, ਤਾਂ ਉਸ ਸਮੇਂ ਜਿਹੜਾ ਰਾਖਸ਼ ਸੀ ਉਹਨੇ ਜਿਹੜਾ ਆਪਣਾ ਉੱਪਰੋਂ ਜਿਹੜਾ ਪੱਥਰ ਸੀ ਜਿਹੜਾ ਉਹ ਨੀਚੇ ਜਿਹੜਾ ਉਹ ਰੋੜ ਦਿੱਤਾ ਸੀ, ਜਿਸ ਤੋਂ ਚੱਲਦੇ ਹੋਏ ਇਸ ਜਗ੍ਹਾ ਦੇ ਉੱਪਰ ਆ ਕੇ, ਪਰ ਜਦੋਂ ਰਾਖਸ਼ ਨੂੰ ਲੱਗਿਆ ਇਤਿਹਾਸ ਦੇ ਮੁਤਾਬਕ ਕਿ ਗੁਰੂ ਨਾਨਕ ਦੇਵ ਜੀ ਮਰ ਚੁੱਕੇ ਨੇ ਪੱਥਰ ਦੇ ਨਾਲ, ਤਾਂ ਉਹ ਨੀਚੇ ਆਉਂਦੇ ਨੇ, ਨੀਚੇ ਆ ਕੇ ਉਹ ਲੱਤ ਮਾਰਦੇ ਨੇ, ਤਾਂ ਲੱਤ ਵੀ ਜਿਹੜੀ ਉਹ ਪੱਥਰ ਦੇ ਵਿੱਚ ਹੀ ਚਲੀ ਜਾਂਦੀ ਹੈ। ਲੱਤ ਦੇ ਨਿਸ਼ਾਨ ਵੀ ਪੱਥਰ ਦੇ ਉੱਪਰ ਮੌਜੂਦ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਫੋਟੋ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਸਾਈਡ ਦੇ ਉੱਪਰ ਕਿ ਕਿਸ ਤਰ੍ਹਾਂ ਉਹ ਪੱਥਰ ਦੇ ਉੱਪਰ ਨਿਸ਼ਾਨ ਬਣੇ ਹੋਏ ਨੇ। ਹੁਣ ਇਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਨੇ ਜਿਹੜੇ ਉਰੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਖਿਚਾਈਆਂ ਜਾ ਰਹੀਆਂ ਨੇ। ਤੇ ਨਾਲ ਦੀ ਨਾਲ ਕਿਉਂਕਿ ਲੇਹ ਦੇ ਵਿੱਚ ਜ਼ਿਆਦਾ ਮਿਲਟਰੀ ਏਰੀਆ ਹੋਣ ਦੇ ਚੱਲਦੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸਾਂਭ ਸੰਭਾਲ ਆ ਜਿਹੜੀ ਉਹ ਮਿਲਟਰੀ ਦੇ ਹੀ ਅੰਡਰ ਆ ਗਈ। ਮਿਲਟਰੀ ਪੂਰਾ ਸਾਂਭ ਸੰਭਾਲ ਦੇਖਦੀ ਆ। ਸਾਹਮਣੇ ਤੁਸੀਂ ਜਿਹੜੀ ਇਹ ਰੋਡ ਹੈਗਾ, ਇਹ ਸ੍ਰੀਨਗਰ ਵੱਲ ਤੋਂ ਜਿਹੜਾ ਰੋਡ ਆਉਂਦਾ ਵੀ ਇਹ ਸਾਫ਼ ਰੋਡ ਆ ਜਿਹੜਾ ਅੱਗੇ ਲੇਹ ਵੱਲ ਨੂੰ ਜਾਂਦਾ। ਅਗਰ ਤੁਸੀਂ ਮਨਾਲੀ ਤੋਂ ਆਉਂਦੇ ਹੋ ਤਾਂ ਇਸ ਸਾਈਡ ਤੋਂ ਆਵੋਗੇ, ਅਗਰ ਤੁਸੀਂ ਸ੍ਰੀਨਗਰ ਤੋਂ ਆਉਂਦੇ ਹੋ ਤਾਂ ਤੁਸੀਂ ਪਿਛਲੀ ਸਾਈਡ ਤੋਂ ਆਵੋਗੇ। ਤੇ ਇਸ ਜਗ੍ਹਾ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਜਿਹੜਾ ਦਿਨ ਸਮੇਂ ਦਰਸ਼ਨਾਂ ਦੇ ਲਈ ਜਿਹੜਾ ਖੁੱਲ੍ਹਾ ਰਹਿੰਦਾ ਹੈਗਾ।